ਕ੍ਰਿਸਮਿਸ ਦਾ ਪਵਿੱਤਰ ਤਿਉਹਾਰ ਜੋ ਕਿ ਪੱਚੀ ਦਸੰਬਰ ਨੂੰ ਪੂਰੀ ਦੇਸ਼ ਔਰ ਦੁਨੀਆ ਦੇ ਵਿੱਚ ਹਰ ਸਾਲ ਬੜੀ ਸ਼ਰਧਾ ਤੇ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ। ਅੱਜ ਗੁਰਦਾਸਪੁਰ ਤੋਂ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਤੇ ਸੀਨੀਅਰ ਕ੍ਰਿਸਚਨ ਨੇਤਾ ਸ਼੍ਰੀ ਹੇਮਰਾਜ ਗਿੱਲ ਦੀ ਅਗਵਾਈ ਹੇਠ ਗੁਰਦਾਸਪੁਰ ਦੇ ਵਰਮਾ ਪੈਲੇਸ ਵਿਖੇ ਇੱਕ ਕ੍ਰਿਸਮਿਸ ਦੇ ਇਸ ਤਿਉਹਾਰ ਨੂੰ ਸਮਰਪਿਤ ਬਹੁਤ ਸ਼ਾਨਦਾਰ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਬਹੁਤ ਸਾਰੇ ਪਹੁੰਚੇ ਹੋਏ ਗਾਇਕਾਂ ਨੇ ਧਾਰਮਿਕ ਵਚਨਾਂ ਦੇ ਨਾਲ ਆਈ ਹੋਈ ਸੰਗਤ ਨੂੰ ਪ੍ਰਭੂ ਦੇ ਨਾਮ ਨਾਲ ਜੋੜਿਆ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੂਬਾ ਜਨਰਲ ਸਕੱਤਰ ਐਡਵੋਕੇਟ ਜਗਰੂਪ ਸਿੰਘ ਸੇਖਵਾਂ, ਹਲਕਾ ਬਟਾਲਾ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਆਮ ਆਦਮੀ ਪਾਰਟੀ ਦੇ ਗੁਰਦਾਸਪੁਰ ਤੋਂ ਸ਼ਹਿਰੀ ਇੰਚਾਰਜ ਸ਼ਮਸ਼ੇਰ ਸਿੰਘ ਦੀਨਾਨਗਰ, ਬਾਊ ਮਨਵਰ ਮਸੀਹ ਸਮੇਤ ਅਨੇਕਾਂ ਸ਼ਖਸੀਅਤਾਂ ਇੱਥੇ ਹਾਜ਼ਰ ਸਨ। ਆਓ ਤੁਹਾਨੂੰ ਦਿਖਾਉਂਦੇ ਹਾਂ ਸਾਡੀ ਵਿਸ਼ੇਸ਼ ਰਿਪੋਰਟ। ਸਾਹਿਬ, ਅੱਜ ਗੁਰਦਾਸਪੁਰ ਦੇ ਵਿੱਚ ਤੁਸੀਂ ਕ੍ਰਿਸਮਸ ਦੇ ਪ੍ਰੋਗਰਾਮ ਵਿੱਚ ਸ਼ਾਮਲ ਹੋਏ ਹੋ ਜੀ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਸਾਰੇ ਹੀ ਸਮੂਹ ਕ੍ਰਿਸਚਨ ਪਰਿਵਾਰਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਇਸ ਦਿਨ ਦਾ ਬੇਸਬਰੀ ਨਾਲ ਜਿਹੜਾ ਉਹ ਇੰਤਜ਼ਾਰ ਹੁੰਦਾ ਹੈ। ਔਰ ਬੜੀ ਖੁਸ਼ੀ ਦੀ ਗੱਲ ਇਹ ਹੈ ਵੀ ਸਾਡੇ ਬਲਾਕ ਇੰਚਾਰਜ ਹੇਮਰਾਜ ਜੀ ਔਰ ਸਾਡੇ ਮੈਂ ਕਹਿ ਸਕਦਾ ਵੀ ਰੋਹਿਤ ਜੀ, ਰੋਹਿਤ ਗਿੱਲ ਜੀ, ਜਿਹੜੇ ਇਹਨਾਂ ਨੂੰ ਅੱਜ ਸਾਰਾ ਹੀ ਆਪਣਾ ਭਾਈਚਾਰਾ ਪਰਿਵਾਰ ਇਕੱਠਾ ਕੀਤਾ ਹੈ ਔਰ ਪਰਮਾਤਮਾ ਦਾ ਗੁਣਗਾਨ ਹੋ ਰਿਹਾ ਹੈ। ਔਰ ਮੈਂ ਧੰਨਵਾਦ ਕਰਦਾ ਮਾਣਯੋਗ ਮੁੱਖ ਮੰਤਰੀ ਪੰਜਾਬ ਜੀ, ਜਿਹੜੇ ਹਰ ਸੁੱਖ ਦੁੱਖ ਵੇਲੇ ਪੰਜਾਬ ਦੇ ਹਰ ਲੋਕਾਂ ਦੇ ਨਾਲ ਖੜਦੇ ਨੇ। ਔਰ ਮੈਂ ਦੇਖ ਰਿਹਾ ਸੰਗਤ ਆਈ ਹੈ ਇੱਥੇ, ਪਰਮਾਤਮਾ ਦਾ ਨਾਮ ਲਿਆ ਜਾ ਰਿਹਾ ਹੈ ਔਰ ਸੰਦੇਸ਼ ਇੱਕੋ ਹੀ ਹੈ ਹਰ ਧਰਮ ਦਾ, ਹਰ ਗੁਰੂਆਂ ਦਾ, ਵੀ ਚੰਗਿਆਈ ਦੇ ਰਸਤੇ ਤੇ ਚੱਲੋ, ਬੁਰਿਆਂ ਕੰਮਾਂ ਤੋਂ ਜਿਹੜਾ ਦੂਰ ਰਹੀਏ। ਸੋ ਮੈਂ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਹੈ ਜੀ।
ਹਾਲੇਲੂਇਆ।
ਮੈਂ ਸਭ ਤੋਂ ਪਹਿਲਾਂ ਤੇ ਸਾਰੇ ਮਸੀਹ ਭਾਈਚਾਰੇ ਨੂੰ ਕ੍ਰਿਸਮਸ ਦੇ ਜਿਹੜਾ ਅਸੀਂ ਸਾਰਿਆਂ ਬੜਾ ਧੂਮਧਾਮ ਨਾਲ ਮਨਾ ਰਹੇ ਹਾਂ, ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਔਰ ਹੇਮਰਾਜ ਮਸੀਹ ਜੀ ਜਿਹੜੇ ਸਾਡੇ ਬਲਾਕ ਪ੍ਰਧਾਨ ਵੀ ਨੇ ਗੁਰਦਾਸਪੁਰ ਹਲਕੇ ਤੋਂ, ਉਹਨਾਂ ਨੇ ਸਾਰਾ ਇਹ ਪ੍ਰੋਗਰਾਮ ਦਾ ਆਯੋਜਨ ਕੀਤਾ ਸੀ। ਔਰ ਇਸ ਪ੍ਰੋਗਰਾਮ ਦੇ ਵਿੱਚ ਸਾਡੀ ਜ਼ਿਲ੍ਹੇ ਗੁਰਦਾਸਪੁਰ ਦੀ ਸਾਰੀ ਲੀਡਰਸ਼ਿਪ, ਸਾਡੇ ਮੇਰੇ ਭਰਾ ਬਟਾਲੇ ਤੋਂ ਐਮਐਲਏ ਔਰ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਵਾਈਸ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਪਹੁੰਚੇ ਆ, ਜ਼ਿਲ੍ਹਾ ਪ੍ਰਧਾਨ ਆਪਣਾ ਸ਼ਮਸ਼ੇਰ ਸਿੰਘ ਜੀ ਔਰ ਸਾਰੀ ਸਾਡੀ ਜਿਹੜੀ ਜ਼ਿਲ੍ਹੇ ਦੀ ਲੀਡਰਸ਼ਿਪ ਆ, ਉਹ ਅਸੀਂ ਇਸ ਫੰਕਸ਼ਨ ਦੇ ਵਿੱਚ ਸਾਰੀ ਮਸੀਹ ਭਾਈਚਾਰੇ ਨੂੰ ਵਧਾਈ ਦੇਣ ਲਈ ਆਏ ਆ। ਔਰ ਬੜਾ ਹੀ ਕਿਉਂਕਿ ਇਹ ਜਿਹੜੇ ਫੰਕਸ਼ਨ ਹੁੰਦੇ ਆ, ਇਹ ਸਾਰੇ ਅਸੀਂ ਜਾਤ ਬਰਾਦਰੀ ਤੋਂ ਉੱਤੇ ਉੱਠ ਕੇ ਸਾਂਝੇ ਤੌਰ ਤੇ ਮਨਾਉਂਦੇ ਆ ਔਰ ਇਹ ਸਾਡੀ ਭਾਈਚਾਰਕ ਸਾਂਝ ਦਾ ਜਿਹੜਾ ਪ੍ਰਤੀਕ ਹੁੰਦਾ। ਸੋ ਅਸੀਂ ਅੱਜ ਸਾਰਿਆਂ ਨੂੰ ਵਧਾਈ ਦੇਣ ਲਈ ਆਏ ਆ। ਔਰ ਪ੍ਰਭੂ ਯਿਸੂ ਮਸੀਹ ਦੀ ਦਾ ਜੀਵਨ ਜਿਹੜਾ ਵਾ, ਉਹ ਸਾਰੀ ਮਨੁੱਖਤਾ ਦੇ ਲਈ ਇੱਕ ਪ੍ਰੇਰਨਾ ਦਾ ਸਰੋਤ ਆ। ਔਰ ਹਰ ਸਾਲ ਅਸੀਂ ਇਸੇ ਤਰ੍ਹਾਂ ਇਹਨਾਂ ਦਿਨਾਂ ਦੇ ਵਿੱਚ ਬੜੀ ਖੁਸ਼ੀਆਂ ਖੇੜਿਆਂ ਦੇ ਨਾਲ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਕਿਉਂਕਿ ਮਸੀਹ ਭਾਈਚਾਰਾ ਬੜੀ ਵੱਡੀ ਗਿਣਤੀ ਵਿੱਚ ਵਸਦਾ ਵਾ, ਸੋ ਅਸੀਂ ਸਾਰੇ ਇਹਨਾਂ ਦਿਨਾਂ ਦੇ ਵਿੱਚ ਦਸੰਬਰ ਦੇ ਮਹੀਨੇ ਤੋਂ ਹੀ, ਸਟਾਰਟਿੰਗ ਤੋਂ ਹੀ ਜਿਹੜੇ ਆ ਸੈਲੀਬ੍ਰੇਸ਼ਨ ਸ਼ੁਰੂ ਹੋ ਜਾਂਦੀਆਂ ਨੇ। ਸੋ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ।
Hallelujah, hallelujah.
ਅੱਜ ਮੈਰੀ ਕ੍ਰਿਸਮਸ ਅ, ਦਾ ਦਿਨ ਗੁਰਦਾਸਪੁਰ ਦੇ ਵਿੱਚ ਮਨਾਇਆ ਜਾ ਰਿਹਾ ਹੈ। ਬਹੁਤ ਖੁਸ਼ੀ ਦੀ ਗੱਲ ਹੈ। ਮੈਂ ਸਾਰੇ ਜਿੰਨਾ ਵੀ ਅ, ਭਾਈਚਾਰਾ ਇੱਥੇ ਆਇਆ, ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ। ਮੇਰੇ ਨਾਲ ਸਾਡੇ ਐਮ ਐਲ ਏ ਔਰ ਪੰਜਾਬ ਦੇ ਵਾਈਸ ਪ੍ਰਧਾਨ ਅ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਉਹ ਵੀ ਮੌਜੂਦ ਨੇ। ਸੋ ਅ, ਇੱਕ ਬਹੁਤ ਅ, ਰੋਹਿਤ ਗਿੱਲ ਜੀ, ਜਿਨ੍ਹਾਂ ਨੇ ਸਾਰਾ ਆਰਗੇਨਾਈਜ਼ ਕਰਾਇਆ ਹੈ। ਅ, ਮੈਂ ਸਮਝਦਾ ਹਾਂ ਕਿ ਮਨੁੱਖਤਾ ਦਾ ਔਰ ਖੁਸ਼ੀਆਂ ਦਾ ਔਰ ਬਹੁਤ ਅ, ਪਿਆਰ ਮੁਹੱਬਤ ਦਾ ਇਹ ਕ- ਮੈਰੀ ਕ੍ਰਿਸਮਸ ਦਾ ਦਿਨ ਹੈ। ਸੋ ਇਹਨੂੰ ਸਾਰਾ ਭਾਈਚਾਰਾ ਰਲ ਕੇ ਇੱਥੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਮਨਾਇਆ ਜਾ ਰਿਹਾ। ਮੈਂ ਆਮ ਆਦਮੀ ਪਾਰਟੀ ਵੱਲੋਂ, ਆਪਣੇ ਵੱਲੋਂ ਅ, ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਦੇਣਾ ਕਿ।
ਮੈਂ ਸਭ ਤੋਂ ਪਹਿਲਾਂ ਤੇ ਜੀ ਧੰਨਵਾਦ ਕਰਾਂਗਾ ਪ੍ਰਭੂ ਯਿਸੂ ਮਸੀਹ ਦਾ ਕਿ ਜਿਹਦੀ ਕਿਰਪਾ ਦੇ ਨਾਲ ਅਸੀਂ ਇੱਕ ਉਪਰਾਲਾ ਕੀਤਾ ਕਿ ਸਾਰੇ ਮਿਲ ਕੇ ਇਕੱਠੇ ਹੋਈਏ। ਸਾਰੀ ਕ੍ਰਿਸਚੀਅਨ ਲੀਡਰਸ਼ਿਪ ਉਹੋ ਹੀ ਨਹੀਂ, ਦੂਸਰੇ ਵੀ ਅਸੀਂ ਧਰਮਾਂ ਦੇ ਜਿਹੜੇ ਲੋਕ ਸਨ ਇਕੱਠੇ ਕੀਤੇ ਕਿ ਮਿਲ ਕੇ ਜਿਹੜਾ ਵਾ ਇੱਕ ਸ਼ਾਂਤੀ ਦਾ ਪੈਗਾਮ, ਹਿੰਸਾ ਦਾ ਪੈਗਾਮ ਦਈਏ, ਕਿਉਂਕਿ ਪ੍ਰਭੂ ਯਿਸੂ ਮਸੀਹ ਅਹਿੰਸਾ ਤੇ ਸ਼ਾਂਤੀ ਦਾ ਮੈਸੇਜ ਲੈ ਕੇ ਦੁਨੀਆ 'ਚ ਆਏ ਸੀ ਕਿ ਇੱਕ ਦੂਸਰੇ ਦੇ ਨਾਲ ਭਾਈਚਾਰੇ ਨਾਲ ਅਸੀਂ ਰਹੀਏ, ਇੱਕ ਦੂਸਰੇ ਦੇ ਨਾਲ ਮੁਹੱਬਤ ਕਰੀਏ, ਇੱਕ ਦੂਸਰੇ ਨੂੰ ਜਿਹੜਾ ਹੈ ਉਹ ਉਹਦਾ ਸਹਾਇਕ ਬਣੀਏ ਤੇ ਕਿਸੇ ਦੀ ਵੀ ਦੁੱਖ ਦੁਵਿਧਾ ਹੋਵੇ ਤੇ ਉਹਦੇ ਮੋਢੇ ਨਾਲ ਮੋਢਾ ਲਾ ਕੇ ਚੱਲੀਏ। ਇਹ ਪ੍ਰਭੂ ਯਿਸੂ ਮਸੀਹ ਦੇ ਪੈਗਾਮ ਨੂੰ ਫੈਲਾਉਣ ਵਾਸਤੇ ਅੱਜ ਜਿਹੜਾ ਸੀ ਰਾਜ ਪੱਧਰੀ ਵੱਡਾ ਦਿਨ ਰੱਖਿਆ ਗਿਆ, ਜਿਸ ਵਿੱਚ ਸਾਡੇ ਸਾਰੇ ਹੀ ਪਾਦਰੀ ਸਾਹਿਬਾਨ, ਪਾਸਟਰ ਸਾਹਿਬਾਨ, ਬਿਸ਼ਪ ਸਾਹਿਬਾਨ, ਹੋਰ ਸਾਰੀ ਕਲੀਸਿਆ ਦੇ ਸਾਡੇ ਅਫੀਸਰ, ਮੈਂਬਰ ਸਾਰੇ ਹੀ ਇਹਦੇ ਵਿੱਚ ਜਿਹੜੇ ਸੀ ਮੌਜੂਦ ਸਨ ਤੇ ਉਹਨਾਂ ਨੇ ਪ੍ਰਭੂ ਯਿਸੂ ਮਸੀਹ ਦੀ ਉਪਮਾ ਕੀਤੀ, ਪ੍ਰਭੂ ਨਾਮ ਦੀ ਵਡਿਆਈ ਕੀਤੀ ਤੇ ਪ੍ਰਭੂ ਦਾ ਧੰਨਵਾਦ ਕੀਤਾ ਕਿ ਵੱਡਾ ਦਿਨ ਜਿਹੜਾ ਵਾ ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਆਵੇ ਤੇ ਵੱਡੇ ਦਿਨ ਦੇ ਨਾਲ ਸਾਡੇ ਵਿਚਾਰ ਵੀ ਵੱਡੇ ਹੋ ਜਾਣ ਤੇ ਅਸੀਂ ਦੂਸਰਿਆਂ ਤੋਂ ਨਫ਼ਰਤ ਕਰਨ ਦੀ ਬਜਾਏ ਪਿਆਰ ਦਾ ਇੱਕ ਦੀਪਕ ਜਿਹੜਾ ਹੈ ਜਲਾ ਸਕੀਏ।